ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਗੁਰਵਿੰਦਰ ਕੌਰ ਨੇ ਵਾਰਡ ਨੰਬਰ 13 ਅੰਮ੍ਰਿਤਸਰ ਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਉਣ ਦੀ ਕੀਤੀ ਅਪੀਲ। ਪੱਤਰਕਾਰ ਸਿਮਰਨ ਸੰਤੋਸ਼ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਅਸੀਂ ਇਸ ਕਲੋਨੀ ਨੂੰ ਕੌਂਸਲਰ ਪਾਉਂਦਿਆਂ ਹੀ ਇਸ ਕਲੋਨੀ ਦੇ ਨਾਲ ਹਮੇਸ਼ਾ ਖੜੇ ਰਵਾਂਗੇ ਔਰ ਸੂਝਵਾਨ ਜੋ ਵੋਟਰ ਜੋ ਤੁਹਾਡੇ ਕੋਲ ਸਾਰਿਆਂ ਚੱਲ ਕੇ ਆਉਣਾ ਹੈ। ਮਗਰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਬਿੱਟੂ ਨੂੰ ਵੋਟਾਂ ਪਾ ਦਿਓ, ਬੀਬੀ ਗੁਰਵਿੰਦਰ ਕੌਰ ਨੂੰ ਪਾ ਦਿਓ, ਨਹੀਂ। ਸੂਝਵਾਨ ਦਾ ਮਤਲਬ ਹੁੰਦਾ ਆਪਣੀ ਇੱਕ ਦਿਨ ਤੁਸੀਂ ਵੋਟ ਪਾਉਣੀ, 5 ਸਾਲ ਮੁੜ ਕੇ ਤੁਸੀਂ ਉਹਦੇ ਕੋਲ ਕੰਮ ਲੈਣੇ ਆ। ਵੋਟ ਉਸ ਬੰਦੇ ਨੂੰ ਪਾਇਓ ਜਿਹੜਾ ਤੁਹਾਨੂੰ ਲੱਗਦਾ ਹੋਵੇ ਵੀ ਸਾਡੇ ਕੰਮ ਆ ਸਕਦਾ ਆ। ਪਿੱਛੇ ਰਾਮਬਲੀ ਨੂੰ ਆਪਾਂ 6 ਸਾਲ ਮੌਕਾ ਦੇ ਛੱਡਿਆ। ਸਰਦਾਰ ਜੀ ਹੁਣਾਂ ਨਾਲ ਵੀ ਉਹਨਾਂ ਦਾ ਪਿਆਰ ਸੀ, ਇਹਨਾਂ ਨਾਲ ਵੀ ਪਿਆਰ ਸੀ, ਮਗਰ ਉਸ ਬੰਦੇ ਨੇ ਇੱਕ ਵੀ ਸੀਵਰ ਨਹੀਂ ਇਸ ਮਹੱਲੇ ਦਾ ਖੁਲ੍ਹਾਇਆ। ਮੈਂ ਉਹਨੂੰ ਹਮੇਸ਼ਾ ਇਹ ਕਹਿੰਦਾ ਰਿਹਾ ਵੀ ਲੋਕਾਂ ਦੇ ਕੰਮ ਕਰ। ਅਸੀਂ ਨਹੀਂ ਚਾਹੁੰਦੇ ਸੀ ਅਸੀਂ ਟਿਕਟ ਲੈਣਾ, ਪਰ ਪਾਰਟੀ ਨੇ ਸਾਨੂੰ ਮਾਣ ਬਖਸ਼ਿਆ, ਉਹ ਵੀ ਸਾਡੀ ਪਾਰਟੀ 'ਚ ਹੀ ਆਜ਼ਾਦ ਖਲੋ ਗਿਆ। ਮਗਰ ਮੈਂ ਕਹਿੰਦਾ ਕੰਮ ਕਰਦਾ, ਸਾਡੀ ਪਾਰਟੀ ਟਿਕਟ ਦਿੰਦੀ ਉਹਨੂੰ।
ਕਿੱਦਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਲੱਗਦਾ। ਅੱਜ ਅਸੀਂ ਆਪਣੀ ਵਾਰਡ ਦੇ ਵਿੱਚ ਵੱਖ-ਵੱਖ ਮੀਟਿੰਗਾਂ, ਛੋਟੀਆਂ-ਛੋਟੀਆਂ ਮੀਟਿੰਗਾਂ ਰੱਖੀਆਂ ਔਰ ਬਹੁਤ ਵਧੀਆ ਲੋਕ ਆਮ ਆਦਮੀ ਪਾਰਟੀ ਨਾਲ ਪਿਆਰ ਕਰਨ ਡਏ ਆ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਆਮ ਆਦਮੀ ਪਾਰਟੀ ਦਾ ਕੌਂਸਲਰ ਬਣਾ ਕੇ ਔਰ ਆਮ ਆਦਮੀ ਪਾਰਟੀ ਦਾ ਸ਼ਹਿਰ ਦਾ ਮੇਅਰ ਬਣਾਵਾਂਗੇ ਔਰ ਆਪਣੇ ਹਲਕੇ ਦੇ, ਆਪਣੀ ਵਾਰਡ ਦੇ ਜਿੰਨੇ ਵੀ ਕੰਮ ਰਹਿੰਦੇ ਆ, ਜਿੱਥੇ ਵੀ ਹੁਣ ਅਸੀਂ ਮੀਟਿੰਗ ਕਰਦੇ, ਇੱਥੇ ਵੀ ਲਾਈਟ ਦੀ ਥੋੜ੍ਹੀ ਕਮੀ ਆ, ਇਹ ਵੀ ਆਪਾਂ ਲਾਈਟ ਲਵਾ ਕੇ ਤੇ ਲੋਕਾਂ ਦੇ ਵਿੱਚ ਜਿੰਨੇ ਵੀ ਰਹਿੰਦੇ ਕੰਮ ਆ ਪੂਰੇ ਕਰਾਂਗੇ।
ਦੇਖੋ ਜੀ, ਅੱਜ ਮੈਂ ਆਨੰਦ ਵਿਹਾਰ 'ਚ ਮੀਟਿੰਗ 'ਚ ਆਈ ਹਾਂ ਔਰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਇਸ ਮੀਟਿੰਗ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਔਰ ਸਭ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਮੈਨੂੰ ਉਹਨਾਂ ਨੇ ਵਾਅਦਾ ਵੀ ਕੀਤਾ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ ਔਰ ਆਪਣਾ ਕੌਂਸਲਰ ਬਣਾਵਾਂਗੇ।
ਮੈਡਮ ਨੇ ਵੀ ਦਿਲ ਨਾਲ ਉਹਨਾਂ ਨਾਲ ਵਾਅਦਾ ਕੀਤਾ ਹੈ ਕਿ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਨੇ, ਉਹ ਬਹੁਤ ਜਲਦ ਪੂਰੇ ਕਰਨਗੇ। ਤਨ ਮਨ ਧਨ ਨਾਲ ਉਹ ਪੂਰਾ ਜਨਤਾ ਦੇ ਨਾਲ ਖੜੇ ਰਹਿਣਗੇ। 24 ਘੰਟਿਆਂ ਵਿੱਚ ਜਦੋਂ ਵੀ ਮੈਡਮ ਦੀ ਲੋੜ ਪਏਗੀ, ਮੈਡਮ ਅੱਗੇ ਹੋਣਗੇ।
ਮੈਡਮ ਜੀ, ਕਹਿੰਦੇ 8 ਸਾਲ ਤੋਂ ਗਲੀ ਨਹੀਂ ਬਣੀ ਹੈ।
ਜੀ, ਜੀ।
ਮੌਕਾ ਦਿਓ ਮੈਡਮ ਨੂੰ, ਹੁਣ ਬਣੇਗੀ।
ਬਿਲਕੁਲ ਜੀ, ਬਿਲਕੁਲ। ਇੱਕ ਵਾਰੀ ਮੌਕਾ ਦਿਓ, ਆਪਣਾ ਕਾਉਂਸਲਰ ਬਣਾਓ, ਫਿਰ ਗਲੀਆਂ ਕੀ ਛੱਡ ਕੇ ਸੀਵਰੇਜ, ਗਲੀਆਂ, ਕੂੜਾ, ਜੋ ਵੀ ਸਮੱਸਿਆ ਇਸ ਮੁਹੱਲੇ ਦੀ ਜਾਂ ਸਾਰੇ ਇਲਾਕੇ ਦੀ, ਆਪਣੇ ਨਾਰਥ ਹਲਕੇ ਦੀ ਜਿੰਨੀ ਵੀ ਪ੍ਰੋਬਲਮਸ ਹੈਗੀਆਂ, ਪਹਿਲੇ ਆਧਾਰ ਤੇ ਹੱਲ।